ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਜਿਹੜੇ ਕਿ ਮੋਰੀਆਂ ਦਾ ਡਿਜ਼ਾਈਨ ਬਣਾਵਾਂਗੇ ਦੋ ਲੈਸਾਂ ਨਾਲ। ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਮੋਰੀਆਂ ਤਿਆਰ ਕਰ ਲਈਆਂ ਸੀ ਬੁਕਰਮ ਪਾ ਕੇ ਜੀ, ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜੇ ਕਿ ਲੈਸ ਦੇ ਆਪਾਂ ਫਲਾਵਰ ਕੱਟਾਂਗੇ। ਉਹਦੇ ਲਈ ਆਪਾਂ ਇਸ ਤਰ੍ਹਾਂ ਜਿਹੜੇ ਕਿ ਪੈਨ ਨਾਲ ਪਹਿਲਾਂ ਆਪਾਂ ਡਿਜ਼ਾਈਨ ਤਿਆਰ ਕਰ ਲਾਂਗੇ। ਇਹਦੇ ਨਾਲ ਕੀ ਹੁੰਦਾ ਕਿ ਆਪਾਂ ਜਦੋਂ ਸਿਲਾਈ ਕਰਾਂਗੇ, ਆਪਾਂ ਨੂੰ ਆਸਾਨ ਹੋ ਜਾਊਗਾ ਸਿਲਾਈ ਕਰਨਾ, ਕਿਉਂਕਿ ਇਹਦੇ ਉੱਤੇ ਹੀ ਆਪਾਂ ਸਿਲਾਈ ਕਰਕੇ ਜਿਹੜੀ ਕਿ ਉਹ ਲੈਸ ਨੂੰ ਆਪਾਂ ਅਟੈਚ ਕਰਾਂਗੇ। ਤੇ ਜਿਹੜੀ ਉਹ ਲੈਸ ਦੇ ਕਲਰ ਨੇ ਜੀ, ਉਹ ਆਪਾਂ ਜਿਵੇਂ ਆਪਣੀ ਮਤਲਬ ਆਪਣੇ ਵਰਕ ਦੇ ਕਲਰ ਕੀਤੇ ਹੋਏ ਨੇ, ਆਪਾਂ ਉਹਦੇ ਉਸ ਤਰ੍ਹਾਂ ਦੀ ਹੀ ਆਪਾਂ ਲੈਸ ਲਈ ਹੈਗੀ, ਮਸਟਰਡ ਕਲਰ ਤੇ ਇੱਕ ਆਫ ਵਾਈਟ ਕਲਰ। ਤੇ ਇਸ ਤਰ੍ਹਾਂ ਜੀ ਦੇਖੋ, ਆਪਾਂ ਇਹ ਜਿਹੜੀ ਕਿ ਮੂਹਰੀ ਆਪਾਂ ਤਿਆਰ ਕਰ ਲਈ ਹੈਗੀ ਪੈਨ ਨਾਲ, ਤੇ ਉਸ ਤੋਂ ਬਾਅਦ ਆਪਾਂ ਦੂਸਰੀ ਮੂਹਰੀ ਪਹਿਲਾਂ ਤਿਆਰ ਕਰਕੇ ਰੱਖ ਲਈ ਸੀ। ਤੇ ਹੁਣ ਜੀ ਆਪਾਂ ਜਿਹੜੇ ਕਿ ਫਲਾਵਰ ਲੈਸ ਦੇ ਆਪਾਂ ਇਕੱਲਾ ਇਕੱਲਾ ਫਲਾਵਰ ਆਪਾਂ ਕੱਟ ਲੈਣਾ ਗਾ, ਦੇਖੋ ਇਸ ਤਰ੍ਹਾਂ। ਤੇ ਜਿਹੜੀ ਇਹਦੀ ਮਤਲਬ ਐਕਸਟਰਾ ਲੈਸ ਹੋਊਗੀ, ਉਹਨੂੰ ਵੀ ਆਪਾਂ ਕੱਟ ਕਰ ਲਵਾਂਗੇ। ਸਿਰਫ ਆਪਾਂ ਇਹਦੇ ਫਲਾਵਰ ਤੇ ਇੱਕ ਡੰਡੀ ਰੱਖਾਂਗੇ, ਦੇਖੋ ਇਸ ਤਰ੍ਹਾਂ। ਤੇ ਇਹਦੇ ਨਾਲ ਕੀ ਹੁੰਦਾ ਕਿ ਜੀ ਆਪਾਂ ਆਦਲ ਮਤਲਬ ਲੈਸ ਨੂੰ ਆਪਾਂ ਕੱਟ ਲੈਣਾ ਗਾ, ਨਹੀਂ ਤਾਂ ਫਿਰ ਮਤਲਬ ਅਜੀਬ ਜਿਹੀ ਲੱਗਦੀ ਹੈਗੀ, ਕਿਉਂਕਿ ਸਾਈਡਾਂ 'ਤੇ ਜਿਹੜੀ ਲੈਸ ਬਚੀ ਹੋਈ ਹੋਊਗੀ। ਤੇ ਇਸੇ ਤਰ੍ਹਾਂ ਜੀ ਆਪਾਂ ਦੂਸਰੀ ਲੈਸ ਨੂੰ ਵੀ ਆਪਾਂ ਕੱਟ ਕਰ ਲੈਣਾ ਗਾ। ਇਹਦੇ ਜਿਹੜੇ ਕਿ ਫਲਾਵਰ ਨੇ ਥੋੜ੍ਹੇ ਜਿਹੇ ਛੋਟੇ ਨੇ ਉਹ ਦੂਸਰੇ ਫਲਾਵਰ ਨਾਲੋਂ। ਇਹਨਾਂ ਦਾ ਜੀ ਵੀ ਆਪਾਂ ਕੱਪੜਾ ਜਿਹੜੇ ਕਿ ਲੈਸ ਹੈਗੀ ਐਕਸਟਰਾ, ਉਹਨੂੰ ਵੀ ਆਪਾਂ ਕੱਟ ਕਰ ਲਵਾਂਗੇ ਕਟਰ ਨਾਲ। ਤੇ ਇਸੇ ਤਰ੍ਹਾਂ ਜੀ ਆਪਾਂ ਇਹਦੇ ਜਿੰਨੇ ਵੀ ਆਪਾਂ ਨੂੰ ਮਤਲਬ ਫਲਾਵਰ ਚਾਹੀਦੇ ਨੇ ਉਹਦੇ ਮੂਹਰੀ ਦੇ ਵਾਸਤੇ, ਉਨੇ ਹੀ ਆਪਾਂ ਫਲਾਵਰ ਕੱਟ ਲਵਾਂਗੇ, ਆਫ ਵਾਈਟ ਵੀ ਤੇ ਦੂਜੇ ਮਸਟਰਡ ਕਲਰ ਵੀ। ਹਾਂਜੀ, ਹੁਣ ਇਸ ਤੋਂ ਬਾਅਦ ਆਪਾਂ ਜਿਹੜੇ ਕਿ ਇਹਨਾਂ ਦੇ ਵੀ ਲੈਸ ਦੇ ਮਤਲਬ ਧਾਗਾ ਨਾ ਨਿਕਲੇ ਤੇ ਆਪਣਾ ਫੁੱਲ ਹੈਗਾ ਜਿਹੜਾ ਕਿ ਇਹ ਖਰਾਬ ਨਾ ਹੋਵੇ, ਤੇ ਇਹਦੇ ਲਈ ਆਪਾਂ ਲਾਈਟਰ ਨਾਲ ਇਸ ਤਰ੍ਹਾਂ ਦੋਨੇ ਸਾਈਡ ਆਪਾਂ ਥੋੜ੍ਹਾ ਥੋੜ੍ਹਾ ਮਤਲਬ ਉਹਦੇ ਸੇਕ ਨਾਲ ਇਹਦਾ ਮੂੰਹ ਬੰਦ ਕਰ ਦਾਂਗੇ, ਤਾਂ ਜੋ ਕਿ ਇਹਨਾਂ ਦੇ ਧਾਗੇ ਨਿਕਲਣੇ ਬੰਦ ਹੋ ਜਾਣ। ਵੀ ਵਾਸ਼ ਜਦੋਂ ਆਪਾਂ ਬਾਅਦ ਵਿੱਚ ਵਾਸ਼ ਕਰਾਂਗੇ ਕੱਪੜਾ, ਵੀ ਇਹ ਆਪਣੇ ਖਰਾਬ ਨਾ ਹੋਣ ਫਲਾਵਰ। ਇਸੇ ਤਰ੍ਹਾਂ ਜੀ ਆਪਾਂ ਸਾਰੇ ਫਲਾਵਰਾਂ ਦਾ ਇਹ ਮੂੰਹ ਬੰਦ ਕਰ ਦੇਵਾਂਗੇ। ਇਹਦੇ ਨਾਲ ਕੀ ਹੋਊਗਾ, ਆਪਣੇ ਜਿਹੜੇ ਕਿ ਇਹਦੇ ਧਾਗੇ ਨਿਕਲਣੋਂ ਬੰਦ ਹੋ ਜਾਣਗੇ। ਤੇ ਇਸ ਤੋਂ ਬਾਅਦ ਹੀ ਆਪਾਂ ਇਹਦੇ ਉੱਤੇ ਸਿਲਾਈ ਕਰਾਂਗੇ। ਹਾਂਜੀ, ਹੁਣ ਆਪਾਂ ਮੂਹਰੀ ਦੇ ਉੱਤੇ ਜਿਹੜੇ ਆਪਣੇ ਨਿਸ਼ਾਨੇ ਲਾਈਆਂ ਸੀ, ਉਹਦੇ ਉੱਤੇ ਬਸ ਇਸ ਤਰ੍ਹਾਂ ਮਸ਼ੀਨ ਨੂੰ ਰੱਖ ਕੇ ਆਪਾਂ ਉਸੇ ਤਰ੍ਹਾਂ ਹੀ ਸਿਲਾਈ ਲਾਈ ਜਾਣੀ ਹੈਗੀ ਤੇ ਇੱਕ ਇੱਕ ਆਪਾਂ ਫੁੱਲ ਕਰਕੇ ਰੱਖੀ ਜਾਣਾ ਗਾ। ਇਹ ਫੁੱਲ ਮੈਂ ਜਿਵੇਂ ਹੁਣ ਪਹਿਲਾਂ ਮਸਟਰਡ ਕਲਰ ਦਾ ਤੇ ਫਿਰ ਉਸ ਤੋਂ ਬਾਅਦ ਦੋਨੇ ਆਫ ਵਾਈਟ, ਫਿਰ ਉਸ ਤੋਂ ਬਾਅਦ ਦੋਨੇ ਫਿਰ ਮਸਟਰਡ ਮੈਂ ਇਸ ਤਰ੍ਹਾਂ ਰੱਖੇ ਨੇ। ਤੁਸੀਂ ਅਲੱਗ-ਅਲੱਗ ਕਲਰ ਦੇ ਵੀ ਰੱਖ ਸਕਦੇ ਹੋਗੇ ਤੇ ਜਾਂ ਇੱਕ ਕਲਰ ਦੇ ਵੀ ਫਲਾਵਰਾਂ ਦੇ ਨਾਲ ਵੀ ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੋ ਜਾਂਦਾ। ਹਾਂਜੀ, ਬਸ ਇਸੇ ਤਰ੍ਹਾਂ ਜੀ ਆਪਾਂ ਇੱਕ ਦੋ ਦੋ ਫਲਾਵਰ ਰੱਖ ਕੇ ਇਸ ਤਰ੍ਹਾਂ ਬਸ ਰੱਖੀ ਜਾਣੇ ਨੇ ਤੇ ਉੱਪਰ ਆਪਾਂ ਸਿਲਾਈ ਕਰੀ ਜਾਣੀ ਆ। ਇਹ ਸਿਲਾਈ ਹੈ ਜਿਹੜੀ ਕਿ ਆਪਾਂ ਫਲਾਵਰ ਦੇ ਜਮ੍ਹਾਂ ਉੱਪਰ ਤੱਕ ਨਹੀਂ ਲੈ ਕੇ ਜਾਣੀ, ਕਿਉਂਕਿ ਆਪਣੇ ਧਾਗਾ ਜਿਹੜਾ ਕਿ ਆਪਣਾ ਡਾਰਕ ਕਲਰ ਦਾ ਗਾ, ਜਿਵੇਂ ਆਫ ਵਾਈਟ ਕਲਰ ਥੋੜ੍ਹਾ ਜਿਹਾ ਲਾਈਟ ਹੈਗਾ, ਉਹਦੇ ਉੱਤੇ ਫਿਰ ਦਿਖੂਗਾ। ਜਿਹੜਾ ਕਿ ਆਪਣੇ ਮਤਲਬ ਇਹ ਫਲਾਵਰ ਉੱਪਰ ਉੱਠਣਗੇ ਤੇ ਉਹਦੇ ਲਈ ਆਪਾਂ ਫੈਬਰਿਕ ਗਲੂ ਦੇ ਨਾਲ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ।
ਦੇਖ, ਬਸ ਇਸੇ ਤਰ੍ਹਾਂ ਹੀ ਇਹਨਾਂ ਨੂੰ ਆਪਾਂ ਇਹ ਜਿਹੜੀ ਇਹ ਡਿਜ਼ਾਈਨ ਹੈਗਾ, ਇਹ ਆਪਾਂ ਜਿਵੇਂ ਬਾਹਾਂ 'ਤੇ ਅਤੇ ਗਲੇ ਵਗੈਰਾ 'ਤੇ ਵੀ ਇਸੇ ਤਰ੍ਹਾਂ ਆਪਾਂ ਬਣਾ ਸਕਦੇ ਹੈਗੇ ਅਤੇ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਂਦਾ ਅਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਹਾਂਜੀ, ਦੇਖੋ ਜਿਹੜੀ ਕਿ ਆਪਣੀ ਇਹ ਮੂਹਰੀ ਬਣ ਕੇ ਹੁਣ ਤਿਆਰ ਹੋ ਗਈ ਹੈਗੀ। ਇਸੇ ਤਰ੍ਹਾਂ ਜੀ ਆਪਾਂ ਜਿਹੜੀ ਕਿ ਦੂਸਰੀ ਮੂਹਰੀ ਆ, ਉਹਨੂੰ ਵੀ ਆਪਾਂ ਬਿਲਕੁਲ ਇਸੇ ਤਰ੍ਹਾਂ ਹੀ ਆਪਾਂ ਤਿਆਰ ਕਰ ਲੈਣਾ ਹੈਗਾ। ਪਹਿਲਾਂ ਆਪਾਂ ਫਲਾਵਰ ਕੱਟ ਕੇ ਉਹਨਾਂ ਦੇ ਜਿਹੜੇ ਐਕਸਟਰਾ ਲੈਸ ਹੋਊਗੀ ਉਹਨੂੰ ਕੱਟ ਕੇ, ਉਹ ਤੋਂ ਬਾਅਦ 'ਚ ਲੈਟਰ ਨਾਲ ਆਪਾਂ ਉਹਦੇ ਥੋੜ੍ਹੇ ਥੋੜ੍ਹੇ ਉਹਦੇ ਧਾਗੇ ਆਪਾਂ ਮੂੰਹ ਬੰਦ ਕਰ ਦੇਣੇ ਨੇ, ਤਾਂ ਜੋ ਕਿ ਆਪਣੀ ਜਿਹੜੀ ਲੈਸ ਹੈਗੀ ਉਹ ਖਰਾਬ ਨਾ ਹੋਵੇ। ਅਤੇ ਹੁਣ ਇਸ ਤੋਂ ਬਾਅਦ ਜੀ ਆਪਾਂ ਫੈਬਰਿਕ ਗਲੂ ਦੇ ਨਾਲ ਥੋੜ੍ਹੇ ਥੋੜ੍ਹੀ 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 ਲਾ ਕੇ ਇਹਦੇ 'ਤੇ ਫਲਾਵਰਾਂ ਨੂੰ ਬਸ ਇਸੇ ਤਰ੍ਹਾਂ ਉੱਪਰ ਆਪਾਂ ਪ੍ਰੈਸ ਕਰ ਦਾਂਗੇ। ਇਹਦੇ ਨਾਲ ਕੀ ਜਾਣੀ ਕਿ ਇਹ ਫਲਾਵਰ ਆਪਣੀ ਜਗ੍ਹਾ 'ਤੇ ਸੈੱਟ ਹੋ ਜਾਣਗੇ, ਉੱਪਰ ਨੂੰ ਨਹੀਂ ਉੱਠਣਗੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਣੀ ਜਿਹੜੀ ਕਿ ਦੋਨੇ ਮੂਹਰੀਆਂ ਬਣ ਕੇ ਤਿਆਰ ਹੋ ਗਈਆਂ ਨੇ ਅਤੇ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਤੁਸੀਂ ਵੀ ਇਸੇ ਤਰ੍ਹਾਂ ਮੂਹਰੀਆਂ 'ਤੇ, ਬਾਹਾਂ 'ਤੇ ਅਤੇ ਗਲੇ ਵਗੈਰਾ 'ਤੇ ਡਿਜ਼ਾਈਨ ਬਣਾ ਸਕਦੇ ਹੋਗੇ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਅਤੇ ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।